ਐਜੂਕੇਸ਼ਨ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਹਨ। ਜੇ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਬਲਾਕ ਕਲਾਨੌਰ ਦੇ ਅਧੀਨ ਆਉਂਦੇ ਪਿੰਡ ਪਨਵਾ ਵਿਖੇ ਆਂਗਣਵਾੜੀ ਸੈਂਟਰ 'ਚ ਕਰੀਬ ਛੇ ਮਹੀਨੇ ਤੋਂ ਬਿਜਲੀ ਦਾ ਮੀਟਰ ਨਾ ਹੋਣ ਕਰਕੇ ਛੋਟੇ ਬੱਚੇ ਤੇ ਸਟਾਫ ਨੂੰ ਗਰਮੀ ਦੇ ਵਿੱਚ ਹੀ ਬਹਿਣਾ ਪੈ ਰਿਹਾ ਹੈ। ਇਸ ਸੰਬੰਧੀ ਜਦੋਂ ਉੱਥੋਂ ਦੇ ਸਟਾਫ ਆਂਗਣਵਾੜੀ ਵਰਕਰ ਰਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਦੋ ਸਾਲ ਤੋਂ ਇਸ ਆਂਗਣਵਾੜੀ ਸੈਂਟਰ ਵਿੱਚ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈ। ਪਿਛਲੇ ਕੁਝ ਟਾਈਮ ਤਾਂ ਉਹਨਾਂ ਲਾਈਟ ਕਿਸੇ ਜੁਗਾੜ ਦੇ ਨਾਲ ਚਲਾਈ ਹੋਈ ਸੀ, ਪਰ ਹੁਣ ਛੇ ਮਹੀਨੇ ਤੋਂ ਤਾਂ ਲਾਈਟ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਹੈ। ਉਹਨਾਂ ਦੱਸਿਆ ਕਿ ਇਸ ਆਂਗਣਵਾੜੀ ਸੈਂਟਰ ਵਿੱਚ ਟੋਟਲ ਪੰਦਰਾਂ ਬੱਚੇ ਹਨ। ਲਾਈਟ ਨਾ ਹੋਣ ਕਰਕੇ ਬੱਚਿਆਂ ਦੇ ਮਾਪੇ ਕਦੇ ਉਹਨਾਂ ਨੂੰ ਭੇਜਦੇ ਹਨ ਅਤੇ ਕਦੇ ਨਹੀਂ ਭੇਜਦੇ। ਨਾਲ ਹੀ ਉਹਨਾਂ ਦੇ ਉਹਨਾਂ ਇਹ ਵੀ ਆਖਿਆ ਕਿ ਇਹ ਆਂਗਣਵਾੜੀ ਸੈਂਟਰ ਉੱਨੀ ਸੌ ਛਿਆਨਵੇਂ ਤੋਂ ਚੱਲ ਰਿਹਾ ਹੈ। ਪਹਿਲਾਂ ਇਹ ਆਂਗਣਵਾੜੀ ਸੈਂਟਰ ਪ੍ਰਾਇਮਰੀ ਸਕੂਲ ਦੇ ਨਾਲ ਅਟੈਚ ਸੀ, ਪਰ ਦੋ ਕੁ ਸਾਲਾਂ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਪ੍ਰਾਇਮਰੀ ਸਕੂਲ ਦੀ ਨਵੀਂ ਬਿਲਡਿੰਗ ਬਣ ਗਈ, ਉਹ ਉਸ ਜਗ੍ਹਾ 'ਤੇ ਚਲਾ ਗਿਆ ਅਤੇ ਮੀਟਰ ਵੀ ਉਸੇ ਜਗ੍ਹਾ 'ਤੇ ਲਗਾ ਦਿੱਤਾ ਗਿਆ। ਇਸ।
ਮੇਰਾ ਨਾਮ ਰਵਿੰਦਰ ਕੌਰ।
ਕਿਹੜਾ ਪਿੰਡ ਜੇ, ਕਿਹੜਾ ਸੈਂਟਰ ਹੈ?
ਇਹ ਪਨਵਾ ਆਂਗਣਵਾੜੀ ਸੈਂਟਰ ਆ, ਟੂ ਆ ਮੇਰਾ।
ਤੇ ਕੀ ਸਮੱਸਿਆ ਇੱਥੇ ਆ ਰਹੀ ਹੈ?
ਸਮੱਸਿਆ ਇਹ ਹੈ ਕਿ ਲਾਈਟ ਨਹੀਂ ਆ ਰਹੀ, ਛੇ ਮਹੀਨੇ ਤੋਂ ਲਾਈਟ ਨਹੀਂ ਆ ਰਹੀ ਇੱਥੇ।
ਤੇ ਕਿੰਨੇ ਬੱਚੇ ਤੁਹਾਡੇ ਕੋਲ ਇੱਥੇ?
ਤੇ ਬੱਚੇ ਸਾਡੇ ਕੋਲ ਪੰਦਰਾਂ ਨੇ ਤੇ ਕੁਛ ਆਉਂਦੇ ਆ, ਕੁਛ ਨਹੀਂ ਆਉਂਦੇ ਲਾਈਟ ਦੇ ਕਰਕੇ, ਕਿਉਂਕਿ ਮਾਂ ਪਿਓ ਫਿਰ ਭੇਜਦੇ ਨਹੀਂ ਆ ਬੱਚਿਆਂ ਨੂੰ ਕਿ ਇੱਥੇ ਲਾਈਟ ਤਾਂ ਹੈ ਨਹੀਂ ਹੈ, ਪੱਖੇ ਤੋਂ ਬਗੈਰ ਤੇ ਜਿੱਦਾਂ ਬੱਚੇ ਬੇਹੋਸ਼ ਵੀ ਹੋ ਸਕਦੇ ਨੇ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ?
ਪ੍ਰਸ਼ਾਸਨ ਤੋਂ ਸਾਡੀ ਇਹੀ ਮੰਗ ਹੈ ਕਿ ਸਾਨੂੰ ਲਾਈਟ ਦਿੱਤੀ ਜਾਵੇ ਤੇ ਅਸੀਂ ਇੱਥੇ ਆਰਾਮ ਨਾਲ ਬਹਿ ਸਕੀਏ।
ਤੁਹਾਡੇ ਸਕੂਲ ਦੇ ਵਿੱਚ ਕੋਈ ਬਿਜਲੀ ਵੱਲੋਂ ਜਾਂ ਕੋਈ ਆ
ਨਹੀਂ, ਕੋਈ ਨਹੀਂ, ਸਾਡੇ ਸਾਨੂੰ ਕੋਈ ਪੁੱਛਗਿੱਛ ਕਰਨ ਆਇਆ ਹੀ ਨਹੀਂ ਕਿ ਤੁਸੀਂ ਬਗੈਰ ਪੱਖੇ ਤੋਂ ਬੈਠੇ ਜਾਂ। ਹਾਂਜੀ।
ਬੱਤੀ ਦੀ ਬੈਟਰੀ ਕੋਈ ਨਹੀਂ ਪਹੁੰਚੀ?
ਨਹੀਂ, ਕੋਈ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੀ ਹੈ ਸਰਕਾਰ ਤੋਂ ਕਿ ਸਾਨੂੰ ਲਾਈਟ ਦਿੱਤੀ ਜਾਵੇ, ਸਾਡੇ ਪੱਖੇ ਚੱਲਣ, ਮੋਟਰ ਚੱਲੇ, ਪਾਣੀ ਦਾ ਪ੍ਰਬੰਧ ਵੀ ਫਿਰ ਮੋਟਰ ਨਾਲ ਹੀ ਹੋਣਾ।
ਜੀ ਤੁਹਾਡਾ?
ਅਮਰੀਕ ਕੌਰ।
ਤੇ ਕਿਹੜਾ ਪਿੰਡ ਜੀ?
ਪਿੰਡ ਪਨਵਾ।
ਤੇ ਕੀ ਸਮੱਸਿਆ ਇੱਥੇ ਤੁਹਾਡੇ ਸਕੂਲ ਦੇ ਵਿੱਚ?
ਸਮੱਸਿਆ ਸਾਡੀ ਲਾਈਟ ਨਹੀਂ ਹੈਗੀ ਬਸ।
ਤੇ ਕਿੰਨੇ ਬੱਚੇ ਪੜ੍ਹਦੇ ਤੁਹਾਡੇ ਬੱਚੇ ਸਕੂਲੇ?
ਸਾਡੇ ਕੋਲ ਟੋਟਲ ਤੇਰਾਂ ਬੱਚੇ ਆ।
ਤੇ ਸਟਾਫ ਕਿੰਨਾ ਤੁਹਾਡੇ ਕੋਲ?
ਸਾਡੇ ਕੋਲ ਚੋ- ਦੋ ਵਰਕਰ, ਦੋ ਹੈਲਪਰਸ।
ਤੇ ਇੱਥੇ ਹੁਣ ਬੱਚੇ ਘੱਟ ਨੇ, ਬਾਕੀ ਬੱਚੇ ਆਏ ਨਹੀਂ?
ਉਹ ਲਾਈਟ ਕਰਕੇ ਨਹੀਂ ਆਉਂਦੇ, ਕਈ ਮਾਂ ਪਿਓ ਨਹੀਂ ਭੇਜਦੇ, ਕਹਿੰਦੇ ਲਾਈਟ ਨਹੀਂ ਹੈਗੀ।
ਤੇ ਕਿੰਨੇ ਟਾਈਮ ਤੋਂ ਜਿਹੜੀ ਲਾਈਟ ਨਹੀਂ ਆ ਰਹੀ?
ਨਹੀਂ, ਥੋੜਾ ਟਾਈਮ, ਤਿੰਨ ਚਾਰ ਮਹੀਨੇ ਤੋਂ ਨਹੀਂ ਆ ਰਹੀ।
ਪਹਿਲਾਂ ਤੇ ਉਹਨਾਂ ਦੇ ਘਰੋਂ ਲਾਈ ਸੀ।
ਉਹ ਤਾਂ ਮੈਂ ਕਹਿਣੀ ਪਹਿਲਾਂ ਤੁਹਾਡੇ ਇੱਧਰ ਲਾਈਨ ਛੇ ਮਹੀਨੇ ਤੱਕ ਤੋਂ ਨਹੀਂ ਆ ਰਹੀ।
ਪਹਿਲਾਂ ਉਹਨਾਂ ਦੇ ਘਰੋਂ ਲਾਈ।
ਕੋਈ ਤੁਹਾਡੇ ਕੋਲ ਅਧਿਕਾਰੀ ਆਏ ਨਹੀਂ ਕੋਈ ਲਾਈਟ ਵਾਲੇ, ਬਿਜਲੀ ਵੱਲੋਂ ਜਾਂ ਕੋਈ ਸਕੂਲ ਵੱਲੋਂ?
ਕੁਛ ਨਹੀਂ ਆਇਆ।
ਤੇ ਗਰਮੀ 'ਚ ਫਿਰ ਬੱਚੇ ਆਏ ਨੇ?
ਆ ਹੀ ਜਾਂਦੇ, ਵਿੱਚ ਨਹੀਂ ਵੀ ਆਉਂਦੇ ਫਿਰ ਬੱਚੇ।
ਕੀ ਨਹੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ?
ਵੀ ਲਾਈਟ ਦਿੱਤੀ ਜਾਏ ਬੱਚਿਆਂ ਨੂੰ, ਹੋਰ ਬਸ ਬੱਚੇ ਬੈਠੇ ਰਹਿਣ ਬਾਹਰ।